19 ਮਈ 2014 ਨੂੰ ਪੂਹਲਾ ਕੇਸ ਦੇ ਵਿੱਚ ਨਵਤੇਜ ਸਿੰਘ ਗੁੱਗੂ, ਹਰਚੰਦ ਸਿੰਘ ਮਾੜੀ ਕੰਬੋਕੇ ਤੇ ਡਾਕਟਰ ਹਰਨੇਕ ਸਿੰਘ ਤਰਨਤਾਰਨ ਨੂੰ ਬਰੀ ਕਰਾਰ ਦਿੱਤਾ ਗਿਆ ਸੀਗਾ ਇਸ ਕੇਸ ਦੇ ਵਿੱਚੋਂ। ਇਹ ਸਾਰਾ ਕੇਸ ਕੀ ਸੀਗਾ, ਕੌਣ ਸੀਗਾ ਪੂਹਲਾ ਤੇ ਕੀ ਕੇਸ ਬਣਿਆ ਨਵਤੇਜ ਸਿੰਘ ਤੇ ਹਰਚੰਦ ਸਿੰਘ ਹੋਣਾਂ ਤੇ? ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਸਿੱਖ ਨੂੰ ਬਾਣਾ ਦਿੱਤਾ ਆ, ਬਾਣੀ ਦਿੱਤੀ ਹੈ, ਸੰਤ ਵੀ ਬਣਾਇਆ ਆ ਤੇ ਸਿਪਾਹੀ ਵੀ ਬਣਾਇਆ ਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਇਹ ਗੱਲ ਸਪਸ਼ਟ ਕਹੀ ਹੈ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਜਾਂ ਅਸੀਂ ਪੜ੍ਹਦੇ ਹਾਂ ਕਿ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਜਿਹੜਾ ਸਿੱਖ ਰਹਿਣੀ ਚ ਰਹੇਗਾ ਨਾ, ਬਾਣੀ ਤੇ ਬਾਣੇ ਦਾ ਪੱਕਾ ਹੋਏਗਾ, ਉਹ ਮੇਰਾ ਸਿੱਖ ਹੈ। ਜਦੋਂ ਕੋਈ ਬਾਣੀ ਤੇ ਬਾਣੇ ਦਾ ਪੱਕਾ ਧਾਰਨੀ ਬਣ ਗਿਆ ਤੇ ਮੈਂ ਉਹਦਾ ਚੇਲਾ ਬਣ ਜਾਵਾਂਗਾ, ਉਹ ਮੇਰਾ ਸਾਹਿਬ ਬਣ ਜਾਏਗਾ। ਜਾਂ ਇੱਕ ਛੋਟੀ ਜਿਹੀ ਉਦਾਹਰਣ ਹੋਰ ਲੈ ਲਓ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸੱਜਣ ਠੱਗ ਨੂੰ ਬਸ ਇੱਕੋ ਹੀ ਗੱਲ ਆਖੀ ਸੀਗੀ, ਜੇ ਨਾਮ ਸੱਜਣ ਆ ਨਾ ਤੇ ਕੰਮ ਵੀ ਸੱਜਣਾ ਵਾਲੇ ਕਰ ਲਾ, ਜੇ ਕੰਮ ਠੱਗਾਂ ਵਾਲੇ ਕਰਨੇ ਆ ਨਾ ਫਿਰ ਇਹ ਸੱਜਣਾ ਵਾਲਾ ਬਾਣਾ ਨਾ ਪਾ। ਤੇਰੇ ਸੱਜਣਾ ਵਾਲੇ ਬਾਣੇ ਕਰਕੇ ਕਈ ਲੋਕ ਇਸ ਬਾਣੇ ਦਾ ਭੁਲੇਖਾ ਖਾਂਦੇ ਆ, ਪਰ ਤੂੰ ਉਹਨਾਂ ਨੂੰ ਮਾਰ ਦਿੰਦਾ ਆ, ਕੰਮ ਤੇਰੇ ਠੱਗਾਂ ਵਾਲੇ ਆ, ਇਹ ਕੰਮ ਨਹੀਂ ਤੈਨੂੰ ਕਰਨੇ ਚਾਹੀਦੇ। ਜੇ ਬਾਣਾ ਸੱਜਣਾ ਵਾਲਾ ਆ ਤੇ ਕੰਮ ਵੀ ਸੱਜਣਾ ਵਾਲੇ ਕਰ। ਇਹੀ ਇੱਕ ਕਾਰਨ ਬਣਿਆ ਸੀਗਾ ਕਿ ਨਿਹੰਗ ਅਜੀਤ ਸਿੰਘ ਪੂਹਲਾ, ਜਿਹਨੂੰ ਨਕਲੀ ਨਿਹੰਗ ਕਰਕੇ ਦੁਨੀਆ ਚੇਤੇ ਕਰਦੀ ਆ, ਬਾਣਾ ਨਿਹੰਗਾਂ ਵਾਲਾ ਪਾ ਕੇ ਆਪਣਾ ਜੀਵਨ ਬਤੀਤ ਕਰਨ ਵਾਲਾ, ਅਸਲ ਵਿੱਚ ਇਹ ਸਿੱਖ ਨਹੀਂ ਸੀਗਾ। ਇਹਨੇ ਆਪਣੇ ਜੀਵਨ ਦੇ ਵਿੱਚ ਉਹ ਕੰਮ ਵੀ ਕੀਤੇ ਜਿਨ੍ਹਾਂ ਨੂੰ ਜਦੋਂ ਅਸੀਂ ਸੁਣੀਦਾ ਆ ਸ਼ਰਮ ਦੇ ਨਾਲ ਸਿਰ ਨੀਵਾਂ ਹੋ ਜਾਂਦਾ ਆ।
ਬਾਣਾ ਗੁਰੂ ਵਾਲਾ, ਪਰ ਜਿਹੜੇ ਕੰਮ ਸੀਗੇ ਉਹ ਸ਼ੈਤਾਨਾਂ ਵਾਲੇ। ਪਤਾ ਨਹੀਂ ਐਸੇ ਕਿੰਨੇ ਕਿੰਨੇ ਕੰਮ ਆਪਣੇ ਜੀਵਨ ਵਿੱਚ ਕੀਤੇ ਜਿਹੜੇ ਨਹੀਂ ਕਰਨੇ ਚਾਹੀਦੇ ਸੀਗੇ। ਬਹੁਤ ਐਸੇ ਕੰਮ ਅਜੀਤ ਸਿੰਘ ਪੂਹਲੇ ਨੇ ਕੀਤੇ। ਜਦੋਂ ਇਹਦੇ ਕੰਮਾਂ ਦਾ ਚਿੱਠਾ ਖੁੱਲਿਆ, ਅਦਾਲਤ ਤੱਕ ਇਹਦਾ ਕੇਸ ਪਹੁੰਚਿਆ, ਅਦਾਲਤ ਨੇ ਇਹਨੂੰ ਸਜ਼ਾਵਾਂ ਸੁਣਾਈਆਂ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇਹਨੂੰ ਭੇਜ ਦਿੱਤਾ। ਜਿਹੜੇ ਬੈਰਿਕ ਦੇ ਵਿੱਚ ਇਹ ਰਹਿੰਦਾ ਸੀਗਾ, ਜਿਹੜੀ ਜੇਲ੍ਹ ਵਿੱਚ ਇਹ ਸੀਗਾ, ਉਸੇ ਜੇਲ੍ਹ ਦੇ ਵਿੱਚ ਦੋ ਨੌਜਵਾਨ ਨਵਤੇਜ ਸਿੰਘ ਗੱਗੂ ਅਤੇ ਹਰਚੰਦ ਸਿੰਘ ਮਾੜੀ ਕੰਬੋ ਉਸੇ ਜੇਲ੍ਹ ਵਿੱਚ ਸੀਗੇ। ਦੋਨਾਂ ਨੌਜਵਾਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ, ਉਹਨਾਂ ਦੇ ਮਨ ਵਿੱਚ ਆਇਆ ਕਿ ਇਹ ਉਹ ਪਾਪੀ ਹੈ ਜਿਹਨੇ ਗੁਰੂ ਕੇ ਬਾਣੇ ਨੂੰ ਦਾਗ ਲਾਇਆ, ਸਾਡੇ ਗੁਰੂ ਕੇ ਬਾਣੇ ਨੂੰ ਬਦਨਾਮ ਕੀਤਾ ਆ। ਸੋ ਇਹਨਾਂ ਦੋਨੇ ਨੌਜਵਾਨਾਂ ਨੇ ਇੱਕ ਦਿਨ ਐਸੀ ਤਰਤੀਬ ਬਣਾਈ ਕਿ ਇਸ ਪਾਪੀ ਨੂੰ ਇਹਦੇ ਪਾਪ ਦੀਆਂ ਬਣਦੀਆਂ ਸਜ਼ਾਵਾਂ ਦਿੱਤੀਆਂ, ਜੋ ਇਹਨੇ ਪਾਪ ਕੀਤੇ ਸੀਗੇ ਉਹਦੀ ਸਜ਼ਾ ਦਿੱਤੀ। ਇਹਨਾਂ ਦੋਨਾਂ ਪਿਆਰਿਆਂ ਨੇ ਮਿੱਟੀ ਦਾ ਤੇਲ ਪਾ ਕੇ ਜੇਲ੍ਹ ਵਿੱਚ ਹੀ ਇਸ ਨਕਲੀ ਨਿਹੰਗ ਨੂੰ, ਪੂਹਲੇ ਨੂੰ ਸਾੜ ਦਿੱਤਾ। ਜਦੋਂ ਸਾੜਿਆ, ਤੜਫਿਆ, ਖਤਮ ਹੋਇਆ, ਕੇਸ ਚੱਲਿਆ ਨਵਤੇਜ ਸਿੰਘ ਤੇ ਹਰਚੰਦ ਸਿੰਘ ਤੇ। ਹੁਣ ਸਾਰਿਆਂ ਦੇ ਮਨ ਵਿੱਚ ਇਹ ਸੀ ਕੰਮ ਚੰਗਾ, ਕਿਉਂਕਿ ਪਾਪੀ ਨੂੰ ਮਾਰਨਾ ਤੇ ਹਲਕੇ ਕੁੱਤੇ ਨੂੰ ਮਾਰਨਾ ਪਾਪ ਨਹੀਂ ਹੁੰਦਾ। ਲੰਮਾ ਸਮਾਂ ਕੇਸ ਚੱਲਦਾ ਰਿਹਾ। ਫਿਰ ਅੱਜ ਦਾ ਦਿਨ ਆਇਆ 19 ਮਈ 2014, ਜਦੋਂ ਭਾਈ ਨਵਤੇਜ ਸਿੰਘ ਗੱਗੂ ਤੇ ਹਰਚੰਦ ਸਿੰਘ ਮਾੜੀ ਕੰਬੋਕੇ, ਇਹਨਾਂ ਦੇ ਨਾਲ ਡਾਕਟਰ ਹਰਨੇਕ ਸਿੰਘ ਤਰਨਤਾਰਨ, ਇਹਨਾਂ ਸਾਰਿਆਂ ਨੂੰ ਸਬੂਤਾਂ ਦੀ ਘਾਟ ਕਰਕੇ, ਸਬੂਤ ਨਾ ਮਿਲੇ ਕੋਈ ਪ੍ਰੋਪਰ, ਸਬੂਤਾਂ ਦੀ ਘਾਟ ਕਰਕੇ ਇਹਨਾਂ ਗੁਰੂ ਕੇ ਪਿਆਰਿਆਂ ਨੂੰ ਇਸ ਕੇਸ ਦੇ ਵਿੱਚੋਂ ਬਰੀ ਕੀਤਾ ਜਾਂਦਾ ਆ। ਅੱਜ ਭਾਈ ਨਵਤੇਜ ਸਿੰਘ ਗੱਗੂ ਹੋਣੀ ਬਟਾਲੇ ਦੇ ਵਿੱਚ ਇੱਕ ਬਹੁਤ ਵੱਡਾ ਹਸਪੀਟਲ ਚਲਾਉਂਦੇ, ਜਿੱਥੇ ਬਹੁਤ ਗਰੀਬਾਂ ਦੇ, ਲੋੜਵੰਦਾਂ ਦੇ ਫ੍ਰੀ ਚੋਂ ਇਲਾਜ ਕਰਦੇ ਆ। ਸੋ ਅੱਜ ਦੇ ਦਿਨ 19 ਮਈ 2014 ਨੂੰ ਪੂਹਲੇ ਕੇਸ ਦੇ ਵਿੱਚੋਂ ਨਵਤੇਜ ਸਿੰਘ ਅਤੇ ਹਰਚੰਦ ਸਿੰਘ, ਹਰਨੇਕ ਸਿੰਘ, ਇਹਨਾਂ ਨੂੰ ਬਰੀ ਕਰਾਰ ਦਿੱਤਾ ਜਾਂਦਾ ਆ, ਇਸ ਕੇਸ ਦੇ ਵਿੱਚੋਂ ਬਰੀ ਕੀਤਾ ਜਾਂਦਾ ਆ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।